ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Sanjiv Bawa ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ, ਗੁਰਦਾਸਪੁਰ ਦੇ ਨੇੜੇ ਲੱਗਦੇ ਪਿੰਡ ਹੱਲਾ ਦੇ ਵਿੱਚ ਇੱਕ ਚਲਦੀ ਕਾਰ ਨੂੰ ਲੱਗ ਗਈ ਅੱਗ। ਤੁਹਾਨੂੰ ਦੱਸ ਦਈਏ ਕਿ ਹੁਣ ਹੁਣੇ ਬਹੁਤ ਵੱਡਾ ਅਪਡੇਟ ਜਿਹੜਾ ਆ ਉਹ ਸਾਹਮਣੇ ਨਿਕਲ ਕੇ ਆਇਆ ਆ ਕਿ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਗਰਮੀ ਬਹੁਤ ਜ਼ਿਆਦਾ ਅ, ਜਿਹੜੀ ਇਹ ਹੋਈ ਪਈ ਹੈ। ਗਰਮੀ ਦੇ ਕਾਰਨ ਬਹੁਤ ਜ਼ਿਆਦਾ ਐਸੇ ਇਨਸੀਡੈਂਟ ਸਾਹਮਣੇ ਆ ਜਾਂਦੇ ਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਫਾਇਰ ਬ੍ਰਿਗੇਡ ਤਾਂ ਪਹੁੰਚ ਗਈ, ਪਰ ਜਦ ਤੱਕ ਫਾਇਰ ਬ੍ਰਿਗੇਡ ਨੇ ਪਹੁੰਚ ਕੇ ਅੱਗ ਬੁਝਾਈ ਤਦ ਤੱਕ ਗੱਡੀ ਸੌ ਪਰਸੈਂਟ ਸੜ ਕੇ ਜਿਹੜੀ ਏ ਉਹ ਸਵਾਹ ਹੋ ਗਈ। ਗੱਡੀ ਪੂਰੀ ਤਰ੍ਹਾਂ ਜਿਹੜੀ ਏ ਉਹ ਖਤਮ ਹੋ ਗਈ, ਟੋਟਲੀ ਲਾਸ ਦੇ ਵਿੱਚ ਜਿਹੜੀ ਇਹ ਗੱਡੀ ਚਲੀ ਗਈ। ਪਰ ਕਿਤੇ ਨਾ ਕਿਤੇ ਤੁਹਾਨੂੰ ਦੱਸ ਦਈਏ ਕਿ ਫਾਇਰ ਬ੍ਰਿਗੇਡ ਨੇ ਕੋਸ਼ਿਸ਼ ਕੀਤੀ ਅੱਗ ਦੇ ਉੱਤੇ ਕਾਬੂ ਪਾਉਣ ਦੀ, ਪਰ ਅੱਗ ਦੇ ਉੱਤੇ ਕਾਬੂ ਪਾਉਣਾ ਬਹੁਤ ਜ਼ਿਆਦਾ ਮੁਸ਼ਕਲ ਹੋ ਰਿਹਾ ਸੀ, ਕਿਉਂਕਿ ਅੱਗ ਬਹੁਤ ਜ਼ਿਆਦਾ ਭਖ ਗਈ। ਜਦੋਂ ਇਸ ਨੂੰ ਗੱਡੀ ਨੂੰ ਚਲਾਉਣ ਵਾਲੇ ਵੀਰ ਦੇ ਨਾਲ ਗੱਲਬਾਤ ਕੀਤੀ ਤਾਂ ਉਹਨੇ ਕਿਹਾ ਵੀ ਗੱਡੀ ਚਲਾਉਂਦੇ ਚਲਾਉਂਦੇ ਇੱਕਦਮ ਮੇਰੇ ਗੇਅਰ ਦੇ ਲਾਗੋਂ ਜਿਹੜਾ ਆ ਉਹ ਪੈਰਾਂ ਵੱਲ ਧੂੰਆਂ ਨਿਕਲਣਾ ਸ਼ੁਰੂ ਹੋ ਗਿਆ ਤੇ ਜਦੋਂ ਮੈਂ ਉਹਦਾ ਗੱਡੀ ਦਾ ਬਾਹਰ ਨਿਕਲ ਕੇ ਬੁਨਟ ਚੁੱਕਿਆ ਤਾਂ ਅੱਗ ਦਾ ਭੰਬਾਕਾ ਮੇਰੇ ਵੱਲ ਨੂੰ ਪੈਂਦਾ ਆ। ਤੁਹਾਨੂੰ ਦੱਸ ਦਈਏ ਕਿ ਗੱਡੀ ਪੈਟਰੋਲ ਗੱਡੀ ਸੀ, ਜਿਹਦੇ ਕਰਕੇ ਇੱਕਦਮ ਬਹੁਤ ਵੱਡਾ ਜਿਹੜਾ ਆ ਧਮਾਕਾ ਅੱਗ ਦਾ ਹੋਇਆ ਤੇ ਉਸ ਤੋਂ ਬਾਅਦ ਆ ਗੱਡੀ ਪੂਰੀ ਤਰ੍ਹਾਂ ਸੜ ਕੇ ਜਿਹੜੀ ਏ ਲੋਸ ਦੇ ਵਿੱਚ ਚਲੀ ਗਈ, ਪੂਰੀ ਤਰ੍ਹਾਂ ਜਿਹੜੀ ਇਹ ਗੱਡੀ ਸੜ ਗਈ। ਇਸ ਤੋਂ ਪਹਿਲਾਂ ਜਿਹੜਾ ਆ ਗੱਡੀ ਤੋਂ ਬਾਹਰ ਨਿਕਲਦੇ ਸਾਰੀ ਅ, ਸਥਾਨਿਕ ਲੋਕਾਂ ਨੇ ਵੀ ਜਿਹੜੀ ਏ ਉਹ ਗੱਡੀ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਨਹੀਂ ਗੱਲ ਬਣੀ। ਪਰ ਅ, ਜਦੋਂ ਫਾਇਰ ਬ੍ਰਿਗੇਡ ਨੂੰ ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰਕੇ ਸੱਦ ਲਿਆ ਜਾਂਦਾ ਹੈ ਤੇ ਫਾਇਰ ਬ੍ਰਿਗੇਡ ਪੰਜ ਚਾਰ ਮਿੰਟਾਂ ਦੇ ਵਿੱਚ ਪਹੁੰਚ ਤਾਂ ਜਾਂਦੀ ਏ, ਪਰ ਬੁਝਾਉਂਦੇ ਬੁਝਾਉਂਦੇ ਹੀ ਗੱਡੀ ਜਿਹੜੀ ਏ ਸੌ ਪਰਸੈਂਟ ਜਿਹੜੀ ਉਹ ਲਾਸ ਦੇ ਵਿੱਚ ਚਲੀ ਗਈ ਏ, ਪੂਰੀ ਤਰ੍ਹਾਂ ਸੜ ਕੇ ਜਿਹੜੀ ਇਹ ਗੱਡੀ ਕੋਲਾ ਹੋ ਗਈ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਕਿ ਅਜੇ ਵੀ ਜੰਗੀ ਪੱਧਰ ਦੇ ਉੱਤੇ ਜਿਹੜੇ ਨੇ ਉਹ ਫਾਇਰ ਬ੍ਰਿਗੇਡ ਦੇ ਕਰਮੀ ਜਿਹੜੇ ਨੇ ਉਹ ਕੰਮ ਕਰਦੇ ਪਏ ਨੇ, ਪਰ ਕਿਤੇ ਨਾ ਕਿਤੇ ਜਿਹੜਾ ਆ ਅੱਗ ਜ਼ਿਆਦਾ ਹੋਣ ਕਰਕੇ ਜਾਂ ਪੈਟਰੋਲ ਗੱਡੀ ਹੋਣ ਕਰਕੇ ਜਿਹੜਾ ਆ ਜ਼ਿਆਦਾ ਨੁਕਸਾਨ ਹੋਇਆ ਨਜ਼ਰ ਆ ਰਿਹਾ ਤੇ ਬਹੁਤ ਵੱਡਾ ਨੁਕਸਾਨ ਜਿਹੜਾ ਆ ਅ, ਮਾਲਕਾਂ ਦਾ ਹੋ ਗਿਆ। ਗੱਡੀ ਜਿਹੜੀ ਹੈ ਟੋਟਲ ਲਾਸ ਦੇ ਵਿੱਚ ਅ, ਚਲੀ ਗਈ ਹੈ। ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਇਹ ਪਿੰਡ ਹੱਲਾ, ਜੋ ਕਿ ਜਿਹੜਾ ਗੁਰਦਾਸਪੁਰ ਦੇ ਬਿਲਕੁਲ ਨਾਲ ਲੱਗਦਾ ਪਿੰਡ ਹੱਲਾ, ਜਿੱਥੇ ਕਿ ਇਹ ਘਟਨਾ ਹੋਈ ਹੈ। ਦੱਸਿਆ ਜਾ ਰਿਹਾ ਕਿ ਗੱਡੀ ਚਲਦੀ ਦੇ ਵਿੱਚੋਂ ਗੇਅਰ ਦੇ ਲਾਗੋਂ ਜਿਵੇਂ ਹੀ ਡਰਾਈਵਰ ਨੂੰ ਧੂੰਆਂ ਅ, ਦਿਖਿਆ ਜਾਂ ਗੱਡੀ ਦੇ ਮਾਲਕ ਨੂੰ ਧੂੰਆਂ ਦਿਖਿਆ ਤਾਂ ਉਸਨੇ ਬਾਹਰ ਆ ਕੇ ਗੱਡੀ ਦਾ ਬੁੰਡ ਚੁੱਕਿਆ ਤਾਂ ਗੱਡੀ ਪੂਰੀ ਤਰ੍ਹਾਂ ਜਿਹੜਾ ਆ ਇੱਕ ਭੰਬਾਕਾ ਵੱਜਦਾ ਹੈ, ਜਿਹਦੇ ਨਾਲ ਗੱਡੀ ਨੂੰ ਪੂਰੀ ਤਰ੍ਹਾਂ ਅੱਗ ਲੱਗ ਜਾਂਦੀ ਹੈ। ਤੇ ਅੱਗ ਲੱਗਣ ਦੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ। ਪਿੰਡ ਹੱਲਾ ਦੇ ਜਿਹੜੇ ਆ ਇਹ ਉਸ ਰੋਡ ਦੇ ਉੱਤੇ, ਪਿੰਡ ਹੱਲੇ ਵਾਲੇ ਰੋਡ ਦੇ ਉੱਤੇ ਅੱਗ ਲੱਗੀ ਹੋਈ ਹੈ ਤੇ ਵੀਰ ਦੇ ਵੀ ਲੱਤ ਨੂੰ ਜਾਂ ਹੋਰ ਜਿਹੜਾ ਆ ਉਹ ਬਾਹਾਂ ਨੂੰ ਵੀ ਜਿਹੜੀ ਉਹ ਅੱਗ ਪਈ, ਪਰ ਅ, ਸਭ ਤੋਂ ਵੱਡੀ ਗੱਲ ਇਹ ਹੈ ਕਿ ਵੀਰ ਦਾ ਬਚਾਅ ਹੋ ਗਿਆ ਪ੍ਰਮਾਤਮਾ ਦੀ ਕਿਰਪਾ ਦੇ ਨਾਲ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ।
ਗੱਡੀ ਤੇ ਹਾਂਜੀ ਭਾਜੀ, ਅਹ ਕਿਹੜਾ ਪਿੰਡ ਆ ਤੇ ਕਿੱਥੇ ਕਿਹੜੀ ਗੱਲਬਾਤ ਹੋਈ ਹੈ, ਗੱਡੀ ਕਿਵੇਂ ਕਿਵੇਂ ਅੱਗ ਲੱਗੀ, ਉਹਦੇ ਬਾਰੇ ਦੱਸ ਦਿਓ।
ਮੇਰਾ ਨਾਮ ਮੇਜਰ ਸਿੰਘ ਬਾਜਵਾ ਜੀ, ਪਿੰਡ ਹਰਦਬਸਵਾਲਾ। ਮੈਂ ਇੱਥੋਂ ਲੰਘ ਰਿਹਾ ਸੀ ਦਰੰਗਲੇ ਰੋਡ ਤੋਂ ਤੇ ਦੂਰੋਂ ਵੇਖਿਆ ਅੱਗ ਦੀਆਂ ਲਪਟਾਂ ਨਿਕਲ ਰਹੀਆਂ ਸੀਗੀਆਂ ਤੇ ਅੱਗ ਲੱਗੀ ਵੇਖ ਕੇ ਮੈਂ ਗੱਡੀ ਵੱਲ ਨੂੰ ਆ ਗਿਆ। ਉੱਥੇ ਆ ਕੇ ਵੇਖਿਆ ਵੀ ਗੱਡੀ ਮੇਰੇ ਨਾਲ ਦੇ ਪਿੰਡ ਦਾ ਹੀ ਮੁੰਡਾ ਹੱਲੇ ਪਿੰਡ ਤੋਂ ਆ, ਜੁਗਰਾਜ ਸਿੰਘ ਚਲਾ ਰਿਹਾ ਸੀਗਾ ਤੇ ਉਹਦੀਆਂ ਲੱਤਾਂ ਨੂੰ ਵੀ ਕਾਫੀ ਅੱਗ ਪਈ ਹੋਈ ਆ, ਕਾਫੀ ਜ਼ਿਆਦਾ ਜ਼ਖਮ ਆ। ਠੀਕ ਹੈ ਜੀ। ਤੇ ਕਾਫੀ ਪਹਿਲਾਂ ਤਾਂ ਕੋਸ਼ਿਸ਼ ਕੀਤੀ ਅੱਗ ਬੁਝਾਉਣ ਦੀ, ਪਰ ਪੈਟਰੋਲ ਗੱਡੀ ਹੋਣ ਕਰਕੇ ਅੱਗ ਬਹੁਤ ਜ਼ਿਆਦਾ ਜ਼ੋਰ ਫੜ ਚੁੱਕੀ ਸੀਗੀ, ਜਿਹਦੇ ਕਰਕੇ ਫਿਰ ਡਰਦਾ ਕੋਈ ਗੱਡੀ ਲਾ ਕੇ ਗਿਆ ਨਹੀਂ। ਤੇ ਫਾਇਰ ਬ੍ਰਿਗੇਡ ਵਾਲਿਆਂ ਨੂੰ ਆਪਾਂ ਫੋਨ ਕੀਤਾ ਸੀਗਾ ਤੇ ਧੰਨਵਾਦ ਕਰਦੇ ਹਾਂ ਜੀ ਫਾਇਰ ਬ੍ਰਿਗੇਡ ਵਾਲਿਆਂ ਦਾ, ਜਿਨ੍ਹਾਂ ਨੇ ਫੋਨ ਕਰਨ ਤੋਂ ਛੇਤੀ ਬਾਅਦ ਹੀ ਗੱਡੀ ਉਹਨਾਂ ਦੀ ਵੈਸੇ ਆ ਗਈ, ਪਰ ਪੈਟਰੋਲ ਗੱਡੀ ਹੋਣ ਕਰਕੇ ਨੁਕਸਾਨ ਕਾਫੀ ਜ਼ਿਆਦਾ ਹੋ ਚੁੱਕਾ ਹੈ, ਗੱਡੀ ਟੋਟਲ ਲਾਸ ਹੋ ਚੁੱਕੀ ਸੀ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ।
ਕਿਹੜੀ ਕੰਪਨੀ ਦੀ ਗੱਡੀ?
ਵੋਕਸਵੈਗਨ ਦੀ ਗੱਡੀ ਸੀਗੀ ਟਾਈਗਨ।
ਤੇ ਪਿੰਡ ਵਾਸੀਆਂ ਵੱਲੋਂ ਵੀ ਪੂਰਾ ਸਹਿਯੋਗ ਕੀਤਾ ਗਿਆ ਜੀ?
ਪਿੰਡ ਵਾਸੀਆਂ ਨੇ ਪਹਿਲਾਂ ਤਾਂ ਕਾਫੀ ਕੋਸ਼ਿਸ਼ ਕੀਤੀ ਹੈ ਜੀ ਅੱਗ ਬੁਝਾਉਣ ਦੀ, ਪਰ ਪੈਟਰੋਲ ਕਾਰ ਹੋਣ ਕਰਕੇ ਅੱਗ ਬਹੁਤ ਛੇਤੀ ਨਾਲ ਹੀ ਜ਼ੋਰ ਫੜ ਚੁੱਕੀ ਸੀਗੀ, ਜਿਹਦੇ ਕਰਕੇ ਫਿਰ ਡਰਦਾ ਕੋਈ ਵੀ ਅੱਗ ਲੱਗੇ ਨਹੀਂ ਜਾ ਰਿਹਾ। ਤੇ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕੀਤਾ ਸੀਗਾ, ਉਹਨਾਂ ਨੇ ਬਹੁਤ ਛੇਤੀ ਬਾਅਦ ਆਪਣੀ ਕਾ- ਗੱਡੀ ਭੇਜ ਦਿੱਤੀ ਸੀਗੀ, ਪਰ ਫਿਰ ਵੀ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਗੱਡੀ ਸੜ ਕੇ ਸੁਆਹ ਹੋ ਚੁੱਕੀ ਸੀ।
ਕਿੰਨਾ ਕੁ ਨੁਕਸਾਨ ਹੋ ਸਕਦਾ ਤੁਹਾਡਾ ਹੁਣ, ਕਿੰਨੀ ਗੱਡੀ?
ਗੱਡੀ ਦਾ ਜੀ ਸੌ ਪਰਸੈਂਟ ਹੀ ਨੁਕਸਾਨ ਹੋ ਚੁੱਕਾ, ਗੱਡੀ ਦਾ ਕੁਝ ਨਹੀਂ ਬਚਿਆ, ਸੜ ਕੇ ਸੁਆਹ ਹੋਈ ਹੈ ਜੀ ਗੱਡੀ।
ਹਾਂਜੀ ਭਾਜੀ, ਕੀ ਨਾਂ ਆਇਆ ਤੇ ਕੀ ਗੱਲਬਾਤ ਹੋਈ ਸਾਰੀ ਤੇ ਕਿਹੜੀ ਗੱਡੀ ਸੀ ਤੇ ਕਿਵੇਂ ਅੱਗ ਲੱਗੀ ਜੀ?
ਮੇਰਾ ਨਾਮ ਜਗਰਾਜ ਸਿੰਘ ਹੈ, ਪਿੰਡ ਹੱਲਾ। ਇਹ ਵੋਕਸਵੈਗਨ ਦੀ ਗੱਡੀ ਸੀ। ਮੈਂ ਨਾ ਅੱਗੇ ਵੀ ਦੋ ਵਾਰੀ ਖਰਾਬ ਹੋ ਗਈ ਆ, ਏਜੰਸੀ 'ਚ ਕੰਪਲੇਂਟ ਕੀਤੀ, ਸਾਰਾ ਕੰਮ ਕੀਤਾ। ਇੱਥੋਂ ਮੈਂ ਪਿੰਡੋਂ ਨਿਕਲਿਆ ਤੇ ਪਿੱਛੇ ਮੁੰਡਾ ਵੇਖਣ ਡਿਆ, ਮਾੜਾ ਜਿਹਾ ਧੂੰਆਂ ਨਿਕਲਿਆ ਤੇ ਮੇਰੇ ਆਹ ਲੱਤ ਲੱਗੇ ਵੀ ਗੇਅਰ ਦਾ ਜਿਹੜਾ ਥੱਲੇ ਧੂੰਆਂ ਆਇਆ ਤੇ ਮੈਂ ਅੱਗੋਂ ਜਾ ਕੇ ਬੋਨਟ ਖੋਲਿਆ, ਜਾਣ ਕੇ ਧਮਾਕਾ ਪਿਆ ਅੱਗ ਦਾ ਤੇ ਗੱਡੀ ਸੜ ਗਈ ਆ ਤੇ ਮੇਰੇ ਆਹ ਅੱਗ ਉੱਗ ਪੈ ਗਈ ਮੂੰਹ ਤੇ ਲੱਤ ਤੇ, ਧਮਾਕਾ ਪਿਆ ਜੀ।
ਮੌਕੇ ਤੇ ਕੋਈ ਲੋਕ ਆਏ ਫਿਰ?
ਮੌਕੇ ਤੇ ਸਾਰਾ ਪਿੰਡ ਇਕੱਠਾ ਹੋਇਆ ਜੀ, ਨਾਲ ਹੈ ਸਾਰਾ ਪਿੰਡ। ਬੜੀ ਮੁਸ਼ਕਲ ਜਾਨ ਬਚਾਈ, ਪਿੰਡ ਸਾਰਾ ਨਾਲ ਆ।
ਕੀ ਕਹਿਣਾ ਚਾਹੋਗੇ ਜਿ- ਜਿਹੜੀ ਕੰਪਨੀ ਦੇ ਜਿਨ੍ਹਾਂ ਨੇ ਗੱਡੀ ਦਿੱਤੀ ਉਹਨਾਂ ਨੂੰ?
ਚਲੋ ਕੰਪਨੀ ਨੂੰ ਕੀ ਕਹਿਣਾ ਵਾ, ਕੰਪਨੀ ਕਿਹੜਾ ਜਾਣ ਕੇ ਕਰਦੀ ਆ ਨੁਕਸਾਨ। ਚਲੋ ਬਚਾਅ ਹੋ ਗਿਆ, ਇੰਨਾ ਹੀ ਬੜੀ ਜਾਨ ਬਚ ਗਈ ਹੈ।
ਫਾਇਰ ਬ੍ਰਿਗੇਡ ਦੀ ਗੱਡੀ ਜਿਹੜੀ ਅਹ, ਕਿਵੇਂ ਤ- ਪਤਾ ਲੱਗਾ ਵੀ ਇੱਥੇ ਗੱਡੀ ਤੋਂ ਅੱਗ ਲੱਗੀ, ਕਿਵੇਂ ਅਹ, ਤੁਹਾਨੂੰ ਫੋਨ ਆਇਆ ਤੇ ਉਹਦੇ ਬਾਰੇ ਦੱਸੋ।
ਸਾਨੂੰ ਇੱਕ ਸੌ ਬਾਰਾਂ ਤੋਂ ਕਾਲ ਗਈ ਸੀ ਤੇ ਕਿ ਕਾਲਜ ਰੋਡ ਤੇ ਭੱਠੇ ਦੇ ਕੋਲ ਅੱਗ ਲੱਗੀ ਹੈ ਗੱਡੀ ਨੂੰ। ਆਪਾਂ ਉਸੇ ਵੇਲੇ ਗੱਡੀ ਲੈ ਕੇ ਨਿਕਲ ਗਏ। ਚਾਰ ਤੋਂ ਪੰਜ ਪੰਜ ਮਿੰਟ ਦੇ ਵਿੱਚ ਗੱਡੀ ਇੱਥੇ ਪਹੁੰਚ ਗਈ ਤੇ ਅੱਗ ਤੇ ਕਾਬੂ ਪਾ ਗਿਆ ਪਾ ਲਿਆ ਗਿਆ।
ਕਿੰਨੀ ਕੁ ਅੱਗ ਲੱਗੀ ਹੋਈ ਹੈ?
ਗੱਡੀ ਤੇ ਟੋਟਲੀ ਇੱਕ ਹਿਸਾਬ ਦੀ ਹੋ ਗਈ ਆ, ਸਾਰੀ ਗੱਡੀ ਨੂੰ ਅੱਗ ਲੱਗੀ ਹੋਈ ਸੀ।
ਕਮਲ, ਪਾਣੀ ਥੋੜੀ ਪਾਣੀ।
ਟਾਇਰ ਦਾ ਕੀ ਹਾਲ ਹੋ ਗਿਆ ਈ ਓ। ਟਾਇਰਾਂ ਦਾ ਵੇਖ ਓਏ, ਆਹ ਤੇ ਤੇਰੀ ਗੱਡੀ ਦਾ ਵੇਖ। ਗੱਡੀ ਆ ਭਾਈ ਦੀ ਆ।
ਉਹ ਯਾਰ, ਇਹ ਨਾ ਅੱਗੇ ਦੋ ਵਾਰੀ ਖਰਾਬ ਹੋਈ ਆ। ਹਾਂ, ਦੁਕਾਨ ਦੁਕਾਨ ਸਾਰੇ ਕੰਮ ਹੋ ਗਿਆ। ਤੇ ਜਦੋਂ ਮੈਂ ਨਿਕਲਿਆ ਤਾਂ ਮੁੰਡਾ ਕਹਿੰਦਾ ਧੂੰਆਂ ਨਿਕਲਣ ਡਿਆ। ਮੈਂ ਨਹੀਂ ਗੌਰ ਕੀਤੀ। ਮੈਂ ਇੱਥੇ ਆਣ ਕੇ ਪੰਪ ਕੀਤੀ ਤੇ ਆਪਣਾ ਖੋਲਿਆ।